Knitting creation time ਤੇ ਤੁਹਾਡਾ ਸਾਰਿਆਂ ਦਾ ਇੱਕ ਵਾਰ ਫਿਰ ਤੋਂ ਸਵਾਗਤ ਹੈ ਜੀ। ਅੱਜ ਦੀ ਵੀਡੀਓ ਦੇ ਵਿੱਚ ਮੈਂ ਤੁਹਾਡੇ ਵਾਸਤੇ ਜਿਹੜਾ ਡਿਜ਼ਾਈਨ ਆ ਲੈ ਕੇ ਆਈ ਹਾਂ, ਬਹੁਤ ਹੀ ਆਪਣਾ ਪਿਆਰਾ ਜਿਹਾ ਡਿਜ਼ਾਈਨ ਆ। ਤੇ ਇਹਨੂੰ ਤੁਸੀਂ ਕਿਸੇ ਵੀ ਲੇਡੀਜ਼ ਕੋਟੀ ਜੈਕਟ ਦੇ ਉੱਪਰ, ਜੈਂਟਸ ਸਵੈਟਰ ਦੇ ਉੱਪਰ, ਬੱਚਿਆਂ ਦੇ ਕਾਰਡੀਗਨ ਦੇ ਉੱਪਰ ਜਿਹੜਾ ਬਣਾ ਸਕਦੇ ਹੋ। ਬਿਲਕੁਲ ਆਸਾਨ ਡਿਜ਼ਾਈਨ ਆਪਣਾ ਇਹ। ਇਹਨੂੰ ਬਣਾਉਣ ਵਾਸਤੇ ਜਦੋਂ ਤੁਸੀਂ ਸਿਲਾਈ ਦੇ ਉੱਪਰ ਕੁੰਡੇ ਲੈਣੇ ਆ, 9-9 ਕੁੰਡਿਆਂ ਦੇ ਹਿਸਾਬ ਨਾਲ ਕੁੰਡੇ ਲੈਣੇ ਆ, 5 ਕੁੰਡੇ ਜਿਹੜੇ ਉਹ ਵੱਧ ਲੈਣੇ ਆ ਤੇ ਤੁਹਾਡਾ ਡਿਜ਼ਾਈਨ ਜਿਹੜਾ ਪ੍ਰੋਪਰ ਸੈੱਟ ਹੋ ਜਾਊਗਾ। ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਰਿਕੁਐਸਟ ਹੈ ਜੀ, ਚੈਨਲ ਤੇ ਜੇਕਰ ਨਵੇਂ ਆਏ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਔਰ ਨਾਲ ਲੱਗਦੇ ਬੈਲ ਆਈਕਨ ਨੂੰ ਜ਼ਰੂਰ ਪ੍ਰੈਸ ਕਰਿਓ ਤਾਂ ਜੋ ਅੱਗੇ ਆਉਣ ਵਾਲੀ ਮੇਰੀ ਹਰ ਵੀਡੀਓ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਤੇ ਵੀਡੀਓ ਨੂੰ ਸ਼ੇਅਰ ਅਤੇ ਲਾਈਕ ਜ਼ਰੂਰ ਕਰਿਆ ਕਰੋ, ਕਮੈਂਟ ਬਾਕਸ ਦੇ ਵਿੱਚ ਆਪਣੇ ਸੁਝਾਅ ਵੀ ਜ਼ਰੂਰ ਦਿਆ ਕਰੋ ਜੀ। ਤੇ ਚਲੋ ਫਿਰ ਆਪਾਂ ਇਹਨੂੰ ਬਣਾਉਣਾ ਸ਼ੁਰੂ ਕਰਦੇ ਹਾਂ। ਪਹਿਲਾ ਕੁੰਡਾ ਆਪਾਂ ਬਿਨਾਂ ਬੁਣੇ ਉਤਾਰਾਂਗੇ, ਧਾਗੇ ਨੂੰ ਕਰਾਂਗੇ ਅੱਗੇ, ਤਿੰਨ ਕੁੰਡੇ ਉਲਟੇ, 1, 2, 3। ਦੋ ਕੁੰਡਿਆਂ ਦਾ ਇੱਕ ਕੁੰਡਾ ਬਣਾ ਦੇਣਾ ਆਪਾਂ ਇਸ ਤਰ੍ਹਾਂ ਉਲਟਾ ਹੀ। ਧਾਗੇ ਨੂੰ ਆਪਾਂ ਅੱਗੇ ਹੀ ਰਹਿਣ ਦੇਣਾ ਵਾ, ਚਾਰ ਕੁੰਡੇ ਸਿੱਧੇ ਬਣਾ ਦੇਣੇ ਆ, 1, 2, 3, 4। 2, 3, 4, 5, 6, 7, 8, 9। ਇਹਨਾਂ 9 ਕੁੰਡਿਆਂ ਨੂੰ ਫੇਰ ਆਪਾਂ ਅੱਗੇ ਕੰਟੀਨਿਊ ਕਰਨਾ। ਧਾਗਾ ਕਰਾਂਗੇ ਆਪਣੇ ਵੱਲ, ਤਿੰਨ ਕੁੰਡੇ ਉਲਟੇ, 1, 2, 3। ਦੋ ਕੁੰਡਿਆਂ ਦਾ ਇੱਕ ਕੁੰਡਾ ਅੱਗੇ ਤੋਂ, ਧਾਗਾ ਆਪਣੇ ਵੱਲ ਰੱਖਾਂਗੇ, ਚਾਰ ਕੁੰਡੇ ਸਿੱਧੇ, ਧਾਗਾ ਆਪਣੇ ਵੱਲ, ਤਿੰਨ ਕੁੰਡੇ ਉਲਟੇ, ਦੋ ਕੁੰਡਿਆਂ ਦਾ ਇੱਕ ਕੁੰਡਾ, ਧਾਗਾ ਅੱਗੇ, ਚਾਰ ਕੁੰਡੇ ਸਿੱਧੇ। ਅੱਗੇ ਆਪਣੇ ਜਿਹੜੇ ਐਕਸਟਰਾ 5 ਕੁੰਡੇ ਲਏ ਸੀ ਉਹ ਬਚਣਗੇ। ਇਹਨਾਂ ਨੂੰ ਆਪਾਂ 1, 2, 3 ਕੁੰਡੇ ਉਲਟੇ, ਦੋ ਕੁੰਡਿਆਂ ਦਾ ਇੱਕ ਕੁੰਡਾ ਤੇ ਐਂਡ ਵਾਲਾ ਕੁੰਡਾ ਆਪਾਂ ਜਿਹੜਾ ਇਸ ਤਰ੍ਹਾਂ ਵਲ ਪਾ ਦਾਂਗੇ ਐਂਡ ਤੇ। ਇਹਨੂੰ ਆਪਾਂ ਐਂਡ ਵਾਲੇ ਕੁੰਡੇ ਨੂੰ ਸਿੱਧਾ ਉਣਕ ਦਾਂਗੇ ਤੇ ਵਲ ਪੈ ਜਾਊ ਆਪਣਾ। ਉਲਟੀ ਸਾਈਡ ਦੂਜੀ ਸਿਲਾਈ ਆਪਣੀ ਆ ਗਈ। ਪੰਜ ਕੁੰਡੇ ਆਪਾਂ ਪਹਿਲਾ ਕੁੰਡਾ ਬਿਨਾਂ ਬੁਣੇ ਉਤਾਰਾਂਗੇ, ਸੌਰੀ, ਪਹਿਲਾ ਕੁੰਡਾ ਬਿਨਾਂ ਬੁਣੇ ਉਤਾਰਿਆ, ਧਾਗੇ ਨੂੰ ਬੈਕ ਸਾਈਡ ਕੀਤਾ, ਪੰਜ ਕੁੰਡੇ ਸਿੱਧੇ, 1, 2, 3, 4, 5। ਧਾਗਾ ਆਪਣੇ ਵੱਲ, ਚਾਰ ਕੁੰਡੇ ਉਲਟੇ, ਧਾਗਾ ਬੈਕ ਸਾਈਡ, ਪੰਜ ਕੁੰਡੇ ਸਿੱਧੇ।
ਧਾਗਾ ਆਪਣੇ ਵੱਲ, ਪੰਜ ਕੁੰਡੇ ਉਲਟੇ, ਸੌਰੀ, ਚਾਰ ਕੁੰਡੇ ਉਲਟੇ, ਧਾਗਾ ਬੈਕ ਸਾਈਡ, ਪੰਜ ਕੁੰਡੇ ਸਿੱਧੇ, ਧਾਗਾ ਆਪਣੇ ਵੱਲ, ਚਾਰ ਕੁੰਡੇ ਉਲਟੇ, ਐਂਡ ਵਾਲਾ ਕੁੰਡਾ ਸਿੱਧਾ ਬਣਾ ਦਾਂਗੇ। ਚਾਰ ਕੁੰਡੇ ਉਲਟੇ, ਧਾਗਾ ਬੈਕ ਸਾਈਡ, ਪੰਜ ਕੁੰਡੇ ਸਿੱਧੇ, ਐਂਡ ਵਾਲਾ ਕੁੰਡਾ ਉਲਟਾ ਬਣਾਵਾਂਗੇ। ਤੀਜੀ ਸਿਲਾਈ ਆਏ ਆਪਾਂ ਸਿੱਧੀ ਸਾਈਡ, ਪਹਿਲਾ ਕੁੰਡਾ ਬਿਨਾਂ ਬੁਣੇ ਉਤਾਰਿਆ, ਧਾਗਾ ਆਪਣੇ ਵੱਲ ਕਰਾਂਗੇ, ਦੋ ਕੁੰਡੇ ਉਲਟੇ, ਦੋ ਕੁੰਡਿਆਂ ਦਾ ਇੱਕ ਕੁੰਡਾ ਕਰਾਂਗੇ ਅੱਗੇ ਤੋਂ ਇਸ ਤਰ੍ਹਾਂ ਉਲਟਾ ਬੁਣਦੇ ਹੋਏ, ਜਾਲੀ ਪਾਵਾਂਗੇ, ਇੱਕ ਕੁੰਡਾ ਉਲਟਾ ਬਣਾ ਦਿਆਂਗੇ, ਧਾਗਾ ਬੈਕ ਸਾਈਡ। ਹੁਣ ਆਪਾਂ ਇਹਨਾਂ ਕੁੰਡਿਆਂ ਨੂੰ ਟਰਾਂਸਫਰ ਕਰਾਂਗੇ, ਚਾਰ ਕੁੰਡਿਆਂ ਨੂੰ ਟਰਾਂਸਫਰ ਕਰਾਂਗੇ। ਚਾਰ ਕੁੰਡਿਆਂ ਨੂੰ ਸਿਲਾਈ ਦੇ ਉੱਪਰੋਂ ਉਤਾਰਾਂਗੇ। ਫਸਟ ਵਾਲੇ ਕੁੰਡੇ ਬੈਕ ਸਾਈਡ ਤੋਂ ਸਿਲਾਈ ਦੇ ਉੱਪਰ ਲੈ ਲਾਂਗੇ ਤੇ ਜਿਹੜੇ ਬਾਅਦ ਵਾਲੇ ਕੁੰਡੇ ਸੀ ਆਪਣੇ, ਉਹਨਾਂ ਨੂੰ ਅਗਲੀ ਸਾਈਡ ਤੋਂ, ਫਰੰਟ ਤੋਂ ਆਪਾਂ ਸਿਲਾਈ ਦੇ ਉੱਪਰ ਲੈ ਲਵਾਂਗੇ। ਇਸ ਤਰ੍ਹਾਂ ਇਹਨਾਂ ਨੂੰ ਆਪਾਂ ਹੁਣ ਕੱਲਾ ਕੱਲਾ ਕਰਕੇ ਸਿੱਧੇ ਉਣ ਦਿਆਂਗੇ। ਧਾਗੇ ਨੂੰ ਕਰਾਂਗੇ ਆਪਣੇ ਵੱਲ, ਦੋ ਕੁੰਡੇ ਉਲਟੇ, ਦੋ ਕੁੰਡਿਆਂ ਦਾ ਇੱਕ ਕੁੰਡਾ, ਵਲ ਪਾਵਾਂਗੇ, ਇੱਕ ਕੁੰਡਾ ਉਲਟਾ, ਧਾਗਾ ਬੈਕ ਸਾਈਡ, ਕੁੰਡਿਆਂ ਨੂੰ ਪਲਟਾਂਗੇ। ਸਿਲਾਈ ਦੇ ਉੱਪਰੋਂ ਕੁੰਡਿਆਂ ਨੂੰ ਉਤਾਰਾਂਗੇ, ਚਾਰ ਕੁੰਡਿਆਂ ਨੂੰ ਸਿੱਧਿਆਂ ਨੂੰ। ਪਹਿਲੇ ਕੁੰਡੇ ਜਿਹੜੇ ਆਪਾਂ ਬੈਕ ਸਾਈਡ ਦੀ ਸਿਲਾਈ ਦੇ ਉੱਪਰ ਲੈ ਲੈਣੇ ਆ ਤੇ ਬਾਅਦ ਵਾਲੇ ਕੁੰਡੇ ਆਪਾਂ ਜਿਹੜੇ ਆ ਫਰੰਟ ਸਾਈਡ ਤੋਂ ਇਸ ਤਰ੍ਹਾਂ ਸਿਲਾਈ ਦੇ ਉੱਪਰ ਚੜ੍ਹਾ ਦਾਂਗੇ। ਇਹਨਾਂ ਨੂੰ ਸਿੱਧਾ ਉਣ ਦਿਆਂਗੇ ਕੱਲਾ ਕੱਲਾ। ਐਂਡ ਤੇ ਆਪਣੇ ਕੋਲੇ ਪੰਜ ਕੁੰਡੇ ਜਿਹੜੇ ਐਕਸਟਰਾ ਲਏ ਸੀ ਉਹ ਬਚਣਗੇ। ਧਾਗਾ ਅੱਗੇ ਕਰਾਂਗੇ, ਦੋ ਕੁੰਡੇ ਉਲਟੇ, ਦੋ ਕੁੰਡਿਆਂ ਦਾ ਇੱਕ ਕੁੰਡਾ, ਵਲ ਪਾਵਾਂਗੇ, ਇੱਕ ਕੁੰਡਾ ਉਲਟਾ, ਐਂਡ ਵਾਲਾ ਕੁੰਡਾ ਸਿੱਧਾ ਬਣਾ ਦਿਆਂਗੇ। ਤਿੰਨ ਸਿਲਾਈਆਂ ਹੋ ਗਈਆਂ ਜੀ ਕੰਪਲੀਟ। ਚੌਥੀ ਸਿਲਾਈ ਆ ਗਏ ਆਪਾਂ ਉਲਟੀ ਸਾਈਡ, ਪਹਿਲਾ ਕੁੰਡਾ ਬਿਨਾਂ ਬੁਣੇ ਉਤਾਰਿਆ, ਪੰਜ ਕੁੰਡੇ ਸਿੱਧੇ, ਚਾਰ ਕੁੰਡੇ ਉਲਟੇ, ਪੰਜ ਕੁੰਡੇ ਸਿੱਧੇ, ਚਾਰ ਕੁੰਡੇ ਉਲਟੇ। ਇਸੇ ਤਰ੍ਹਾਂ ਹੀ ਆਪਾਂ ਇਹਨੂੰ ਕੰਟੀਨਿਊ ਕਰਾਂਗੇ। ਚਾਰ ਕੁੰਡੇ ਉਲਟੇ, ਧਾਗਾ ਬੈਕ ਸਾਈਡ, ਪੰਜ ਕੁੰਡੇ ਸਿੱਧੇ, ਪੰਜ ਕੁੰਡੇ ਸਿੱਧੇ, ਚਾਰ ਕੁੰਡੇ ਉਲਟੇ। ਇਸੇ ਤਰ੍ਹਾਂ ਆਪਾਂ ਪੂਰੀ ਸਿਲਾਈ ਨੂੰ ਕੰਪਲੀਟ ਕਰ ਲੈਣਾ ਵਾ। ਐਂਡ ਤੇ ਆਪਣਾ ਜਿਹੜਾ ਕੁੰਡਾ ਐਕਸਟਰਾ ਨੂੰ ਸਿੱਧਾ ਬਣਾ ਦਿਆਂ, ਉਲਟਾ ਬਣਾ ਦਿਆਂਗੇ। ਚਾਰ ਸਿਲਾਈਆਂ ਬਣ ਗਈਆਂ। ਪੰਜਵੀਂ ਸਿਲਾਈ ਆਏ ਆਪਾਂ ਸਿੱਧੀ ਸਾਈਡ, ਪਹਿਲਾ ਕੁੰਡਾ ਬਿਨਾਂ ਬੁਣੇ ਉਤਾਰਿਆ, ਧਾਗੇ ਨੂੰ ਅੱਗੇ ਕੀਤਾ, ਇੱਕ ਕੁੰਡਾ ਉਲਟਾ, ਦੋ ਕੁੰਡਿਆਂ ਦਾ ਇੱਕ ਕੁੰਡਾ, ਵਲ ਪਾ ਕੇ ਦੋ ਕੁੰਡੇ ਉਲਟੇ, ਧਾਗਾ ਬੈਕ ਸਾਈਡ, ਚਾਰ ਕੁੰਡੇ ਸਿੱਧੇ। ਇਹਨਾਂ ਨੂੰ ਫਿਰ ਰਿਪੀਟ ਕਰਾਂਗੇ ਆਪਾਂ। ਇੱਕ ਕੁੰਡਾ ਉਲਟਾ, ਦੋ ਕੁੰਡਿਆਂ ਦਾ ਇੱਕ ਕੁੰਡਾ, ਵਲ ਪਾਵਾਂਗੇ, ਦੋ ਕੁੰਡੇ ਫਿਰ ਉਲਟੇ, ਚਾਰ ਕੁੰਡੇ ਸਿੱਧੇ। ਧਾਗਾ ਅੱਗੇ ਕਰਾਂਗੇ, ਇੱਕ ਕੁੰਡਾ ਉਲਟਾ, ਦੋ ਕੁੰਡਿਆਂ ਦਾ ਇੱਕ ਕੁੰਡਾ, ਵਲ ਪਾਇਆ, ਦੋ ਕੁੰਡੇ ਉਲਟੇ, ਧਾਗਾ ਬੈਕ ਸਾਈਡ, ਚਾਰ ਕੁੰਡੇ ਸਿੱਧੇ। ਐਂਡ ਤੇ ਆਪਣੇ ਕੋਲ ਪੰਜ ਕੁੰਡੇ ਬਚਣਗੇ। ਇਹਨਾਂ ਨੂੰ ਇੱਕ ਕੁੰਡਾ ਉਲਟਾ, ਦੋ ਕੁੰਡਿਆਂ ਦਾ ਇੱਕ ਕੁੰਡਾ, ਵਲ ਪਾ ਕੇ ਦੋ ਕੁੰਡੇ ਉਲਟੇ, ਐਂਡ ਵਾਲਾ ਕੁੰਡਾ ਸਿੱਧਾ। ਪੰਜ ਸਿਲਾਈਆਂ ਕੰਪਲੀਟ ਹੋ ਗਈਆਂ। ਛੇਵੀਂ ਸਿਲਾਈ ਆਪਾਂ ਉਲਟੀ ਸਾਈਡ, ਪਹਿਲਾ ਕੁੰਡਾ ਬਿਨਾਂ ਬੁਣੇ ਉਤਾਰਿਆ, ਹਰ ਵਾਰ ਦੀ ਤਰ੍ਹਾਂ ਪੰਜ ਕੁੰਡੇ ਸਿੱਧੇ ਔਰ ਚਾਰ ਕੁੰਡੇ ਉਲਟੇ। ਪੰਜ ਕੁੰਡੇ ਸਿੱਧੇ, ਚਾਰ ਕੁੰਡੇ ਉਲਟੇ, ਪੰਜ ਕੁੰਡੇ ਸਿੱਧੇ, ਚਾਰ ਕੁੰਡੇ ਉਲਟੇ, ਪੰਜ ਕੁੰਡੇ ਸਿੱਧੇ, ਐਂਡ ਵਾਲਾ ਕੁੰਡਾ ਉਲਟਾ। ਹਾਂਜੀ, ਇਹ ਵੇਖੋ ਜੀ, 6 ਸਿਲਾਈਆਂ ਦਾ ਆਪਣਾ ਡਿਜ਼ਾਈਨ ਜਿਹੜਾ ਇਹ ਬਣ ਕੇ ਕੰਪਲੀਟ ਹੋ ਗਿਆ। ਇਹਨਾਂ 6 ਸਿਲਾਈਆਂ ਨੂੰ ਤੁਸੀਂ ਅੱਗੇ ਤੋਂ ਅੱਗੇ ਜਿਹੜਾ ਕੰਪਲੀਟ ਕਰਦੇ ਜਾਓ ਤੇ ਤੁਹਾਡੇ ਕੋਲੇ ਇਹ ਸੋਹਣਾ ਡਿਜ਼ਾਈਨ ਜਿਹੜਾ ਬਣਦਾ ਜਾਊਗਾ। ਵੀਡੀਓ ਨੂੰ ਸ਼ੇਅਰ ਅਤੇ ਲਾਈਕ ਜ਼ਰੂਰ ਕਰਿਓ। ਵੀਡੀਓ ਵੇਖਣ ਵਾਸਤੇ ਧੰਨਵਾਦ। ਮਿਲਦੇ ਹਾਂ ਨੈਕਸਟ ਵੀਡੀਓ ਨਾਲ। Bye bye.